Giani Harpreet Singh ਦੇ ਨਾਲ ਜੁੜੀ ਹੋਈ ਖਬਰ ਹੈ। Giani Harpreet Singh ਸਾਬਕਾ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਸਾਬਕਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਦੇ, ਮਾਫੀ ਚਾਹੂੰਗਾ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਤੇ ਮੌਜੂਦਾ ਸਮੇਂ ਦੇ ਵਿੱਚ ਸ਼੍ਰੋਮਣੀ akali dal ਪੁਨਰ ਸੁਰਜੀਤ ਦੇ ਪ੍ਰਧਾਨ। ਪ੍ਰਧਾਨਗੀ ਮਿਲਣ ਦੇ ਕੁਝ ਮਹੀਨਿਆਂ ਦੇ ਵਿੱਚ ਹੀ ਇਹ ਖਬਰ ਆ ਗਈ ਹੈ ਕਿ Giani Harpreet Singh ਦੇ ਵੱਲੋਂ ਆਪਣੇ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਗਈ ਹੈ। ਸਿੱਧੇ ਦੋ ਟੁਕ ਸ਼ਬਦਾਂ ਦੇ ਵਿੱਚ ਕਿਹਾ ਗਿਆ ਹੈ, ਮੈਂ ਅਹੁਦਾ ਛੱਡ ਦਿਆਂਗਾ, ਮੈਨੂੰ ਅਹੁਦੇ ਦੀ ਨਹੀਂ ਜ਼ਰੂਰਤ। ਇਹ ਦਿਨ ਦੀ ਅਹਿਮ ਤੇ ਵੱਡੀ ਖਬਰ ਹੈ। Giani Harpreet Singh ਦੇ ਵੱਲੋਂ ਅਸਤੀਫੇ ਦੀ ਪੇਸ਼ਕਸ਼ ਕੀਤੀ ਗਈ ਹੈ। ਸੋਰਸਿਸ ਦੇ ਹਵਾਲੇ ਤੋਂ ਸਾਡੇ ਕੋਲ ਜਾਣਕਾਰੀ ਹੈ ਔਰ ਬਹੁਤ ਪੁਖਤਾ ਜਾਣਕਾਰੀ ਸਾਡੇ ਸੋਰਸਿਸ ਦੀ, ਬਹੁਤ ਪੁਖਤਾ। ਇੱਕ ਇੱਕ ਅੰਦਰ ਮੀਟਿੰਗ ਦੇ ਕੀ ਹੋਇਆ, ਇੱਕ ਇੱਕ ਪੁਆਇੰਟ ਸਾਡੇ ਸੋਰਸਿਸ ਨੇ ਸਾਨੂੰ ਦੱਸ ਦਿੱਤਾ। ਸ਼੍ਰੋਮਣੀ akali dal ਪੁਨਰ ਸੁਰਜੀਤ ਦੀ ਮੀਟਿੰਗ ਦੇ ਵਿੱਚ ਅਸਤੀਫੇ ਦੀ ਪੇਸ਼ਕਸ਼ ਕੀਤੀ ਗਈ। ਕੱਲ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਹੋਈ ਸੀ ਸ਼ਨੀਵਾਰ ਨੂੰ ਔਰ ਪੁਨਰ ਸੁਰਜੀਤ ਦੀ ਮੀਟਿੰਗ ਦੇ ਵਿੱਚ ਕਾਫੀ ਹੰਗਾਮਾ ਹੋਇਆ। ਸਾਡੇ ਸੋਰਸਿਸ ਦੱਸਦੇ ਨੇ ਪਾਰਟੀ ਦੇ ਵਿੱਚ ਅਨੁਸ਼ਾਸਨ ਦੀ ਘਾਟ ਤੇ ਬਿਆਨਬਾਜ਼ੀ ਤੋਂ ਖਫਾ ਨੇ Giani Harpreet Singh, ਇਸ ਕਰਕੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ। ਹਾਲਾਂਕਿ ਇਸ ਖਬਰ ਨੂੰ ਲੈ ਕੇ ਜਦੋਂ news18 ਨੇ akali dal ਪੁਨਰ ਸੁਰਜੀਤ ਦੇ ਆਗੂਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਬਹੁਤ ਸਪਸ਼ਟ ਜਵਾਬ ਨਹੀਂ ਸੀ। ਹਾਂ, ਇਸ਼ਾਰਾ ਜ਼ਰੂਰ ਸੀ ਕਿ ਅੰਦਰ ਕੁਝ ਤਾਂ ਹੋਇਆ। ਉਹਨਾਂ ਨੇ ਖਬਰ ਦਾ ਖੰਡਨ ਕੀਤਾ, ਜਿਨ੍ਹਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੇ, ਜਿਨ੍ਹਾਂ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਨੇ, ਉਹਨਾਂ ਨੇ ਤਾਂ ਜ਼ਰੂਰ ਖੰਡਨ ਕਰ ਦਿੱਤਾ। ਪਰ ਬੀਬੀ ਜਗੀਰ ਕੌਰ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹ ਵੀ ਇੱਕ ਵੱਡੇ ਆਗੂ ਨੇ ਪੁਨਰ ਸੁਰਜੀਤ ਧੜੇ ਦੇ। ਬੀਬੀ ਜਗੀਰ ਕੌਰ ਨੇ ਕਿਹਾ ਕਿ ਮੀਟਿੰਗ ਦੇ ਵਿੱਚ Giani Harpreet Singh ਨੇ ਤਿਆਗ ਕਰਨ ਦੀ ਗੱਲ ਕਹੀ ਸੀ ਕਿ ਮੈਂ ਅਹੁਦਿਆਂ ਦੀ ਵਜ੍ਹਾ ਨਾਲ ਇੱਥੇ ਨਹੀਂ ਆ, ਮੈਂ ਤਿਆਗ ਕਰ ਦਵਾਂਗਾ ਜੋ ਵੀ ਹੋਏਗਾ। ਤਾਂ ਤਿਆਗ ਤੁਸੀਂ ਟੈਕਨੀਕਲੀ ਦੇਖੋ ਤਾਂ ਰੈਜ਼ਿਗਨੇਸ਼ਨ ਹੀ ਹੈ। ਤੇ ਕਿਹਾ ਗਿਆ ਸੀ ਅੰਦਰ ਕਿ ਅਹੁਦਿਆਂ ਦੀ ਵਜ੍ਹਾ ਨਾਲ ਇੱਥੇ ਨਹੀਂ ਆਇਆ। ਤਾਂ ਕੁੱਲ ਮਿਲਾ ਕੇ ਸਥਿਤੀ ਇਹ ਨਜ਼ਰ ਆਉਂਦੀ ਹੈ ਕਿ ਆਲ is well ਤਾਂ ਨਹੀਂ ਹੈ, ਪੁਨਰ ਸੁਰਜੀਤ ਦੇ ਵਿੱਚ ਆਲ is well ਤਾਂ ਨਹੀਂ ਹੈ। ਹੁਣ ਅੰਦਰ ਕੀ ਖਿਚੜੀ ਪੱਕ ਰਹੀ ਹੈ, ਮਨਪ੍ਰੀਤ ਇਆਲੀ ਦੇ ਬਿਆਨ ਵੀ ਆਪਾਂ ਸੁਣੇ ਨੇ। news18 ਦੇ ਉੱਤੇ ਜੁੜ ਕੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਫਿਲਹਾਲ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਹਾਂ। ਅੱਛਾ, ਇਹ ਪੂਰਾ ਬਿਆਨ ਸਾਹਮਣੇ ਆਉਣ ਤੋਂ ਬਾਅਦ ਜਦ ਸਾਡੇ ਸੋਰਸਿਸ ਨੇ ਇਹ ਜਾਣਕਾਰੀ ਦਿੱਤੀ, ਉਸ ਤੋਂ ਕਰੀਬ-ਕਰੀਬ 10 ਤੋਂ 12 ਮਿੰਟ ਬਾਅਦ ਇੱਕ ਟਵੀਟ ਕੀਤਾ ਜਾਂਦਾ ਹੈ ਮਨਪ੍ਰੀਤ ਇਆਲੀ ਦੇ ਵੱਲੋਂ, ਉਹ ਵੀ ਮੈਂ ਤੁਹਾਨੂੰ ਅੱਗੇ ਦਿਖਾਵਾਂਗਾ, ਜਿਸ ਦੇ ਵਿੱਚ ਉਹ ਜ਼ਿਕਰ ਕਰ ਗਏ ਕਿ ਮੇਰਾ ਕਿਸੇ ਨਾਲ ਕੋਈ ਮਤਭੇਦ ਨਹੀਂ, ਪਰ ਇਹ ਗੱਲ ਨਹੀਂ ਕਹਿ ਕੇ ਗਏ ਕਿ ਮੈਂ ਅੱਜ ਵੀ ਡਟ ਕੇ ਜਾਂ ਮੈਂ ਡਟ ਕੇ ਪੁਨਰ ਸੁਰਜੀਤ ਧੜੇ ਦੇ ਨਾਲ ਖੜਾ ਹਾਂ। ਮੈਂ ਅੱਗੇ ਤੁਹਾਨੂੰ ਦਿਖਾਵਾਂਗਾ, ਪਰ ਫਿਲਹਾਲ ਸਾਡੇ ਕੋਲ ਜੋ ਜਾਣਕਾਰੀ ਹੈ ਕਿ ਇਹ ਕੁੱਲ ਮਿਲਾ ਕੇ ਅੰਦਰ ਕੁਝ ਨਾ ਕੁਝ ਤਾਂ ਅਜਿਹਾ ਹੈ ਜੋ ਚਰਚਾ ਦਾ ਵਿਸ਼ਾ ਬਣਿਆ।
ਕੋਈ ਇਸ ਤਰ੍ਹਾਂ ਦੀ ਗੱਲ ਨਾ ਤੇ ਜੀ ਅਸਤੀਫਾ ਕਿਸੇ ਨੇ ਮੰਗਿਆ ਤੇ ਨਾ ਹੀ ਅਸਤੀਫੇ ਬਾਰੇ ਉਹਨਾਂ ਨੇ ਇਹ ਗੱਲ ਕੀਤੀ ਹੈ।
ਜੀ।
ਉਹਨਾਂ ਨੇ ਸਿਰਫ ਇਹ ਗੱਲ ਕੀਤੀ ਸੀ ਆਪਣੇ ਬੋਲਦਿਆਂ ਹੋਇਆਂ ਕਿ ਦੇਖੋ, ਜ਼ਿੰਦਗੀ ਦੇ ਵਿੱਚ ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਪੰਥ ਮੈਨੂੰ ਐਡੀ ਵੱਡੀ ਸੇਵਾ ਦੇਵੇਗਾ।
ਜੀ।
ਔਰ ਉਹਨਾਂ ਨੇ ਸਪੈਸ਼ਲ ਤੌਰ ਤੇ ਮੈਂ ਪਹਿਲਾਂ ਕਿਹਾ ਸੀਗਾ ਕਿ ਮੈਂ ਇਹਨਾਂ ਨੂੰ 2 ਵਾਰ ਚੰਡੀਗੜ੍ਹ ਬੁਲਾਇਆ ਔਰ ਇਹਨਾਂ ਨੂੰ ਪੁੱਛਿਆ ਸੀਗਾ ਕਿ ਸਿੰਘ ਸਾਹਿਬ ਜੀ ਤੁਸੀਂ ਚਾਹਵਾਨ ਹੋ? ਇਹਨਾਂ ਨੇ ਕਿਹਾ ਬਿਲਕੁਲ ਨਹੀਂ, ਮੈਨੂੰ ਤੇ ਪੰਥ ਜੋ ਸੇਵਾ ਦੇਵੇਗਾ ਮੈਂ ਉਹ ਕਰਾਂਗਾ, ਮੈਂ ਇੱਕ ਧਾਰਮਿਕ ਵਿਅਕਤੀ ਹਾਂ। ਠੀਕ ਹੈ ਜੀ।
ਤੇ ਦੂਜੀ ਗੱਲ, ਫਿਰ ਉਹਨਾਂ ਨੇ ਇਹ ਗੱਲ ਕੀਤੀ ਕਿ ਵੈਸੇ ਆਪਣੇ ਜਿੱਦਾਂ ਭਾਸ਼ਣ 'ਚ ਇੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਕਿ ਕੋਈ ਅਸਤੀਫਾ ਮੰਗ ਰਿਹਾ ਸੀ ਜਾਂ ਅਸਤੀਫਾ ਦੇ ਰਿਹਾ ਸੀ। ਉਹਨਾਂ ਨੇ ਕਿਹਾ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੀ ਸੋਚਿਆ ਹੀ ਨਹੀਂ ਸੀ ਕਿ ਮੈਂ ਐਡੀ ਵੱਡੀ ਸੇਵਾ ਤੇ ਆਵਾਂਗਾ। ਪੰਥ ਨੇ ਹੁਕਮ ਕੀਤਾ, ਪੰਥ ਦੀ ਸੇਵਾ ਮੈਂ ਮਨਜ਼ੂਰ ਕੀਤੀ ਹੈ।
ਠੀਕ ਹੈ।
ਜਦੋਂ ਪੰਥ ਮੈਨੂੰ ਸੇਵਾ ਜਿੰਨ ਚਿਰ ਦੇਵੇਗਾ ਕਰਾਂਗਾ। ਜਦੋਂ ਮੈਂ ਦੂਜੇ ਲੀਡਰਾਂ ਵਾਂਗ ਇੱਦਾਂ ਨਹੀਂ ਗਾ ਕਿ ਮੈਂ ਕਿਤੇ ਆਪਣੇ ਅਹੁਦਿਆਂ ਤੋਂ ਪਾਸੇ ਹੋਵਾਂ, ਮੈਨੂੰ ਕੋਈ ਪਾਸੇ ਹੋਣ ਦੀ ਲੋੜ ਪਵੇ ਜਾਂ ਕਿਸੇ ਵੇਲੇ ਪੰਥ ਚਾਹਵੇ ਤੇ ਮੈਂ ਇਹਨੂੰ ਨਾ ਛੱਡ ਸਕਾਂ।
ਠੀਕ ਹੈ।
ਮੇਰੀ ਕੋਈ ਇਸ ਗੱਲ ਦੇ ਉੱਤੇ ਨਹੀਂ ਹੈਗਾ ਕਿ ਮੈਂ ਪ੍ਰਧਾਨਗੀ ਕਰਕੇ ਹੀ ਮੈਂ ਤੁਹਾਡੇ ਨਾਲ ਹਾਂ। ਮੈਂ
ਹੁਣ ਮੈਂ ਤੁਹਾਨੂੰ ਥੋੜੇ ਗ੍ਰਾਫਿਕਸ ਦੇ ਜ਼ਰੀਏ ਵੀ ਸਮਝਾਉਣਾ ਕਿ ਆਖਿਰ ਹੋ ਕੀ ਰਿਹਾ ਹੈ, ਹੋਇਆ ਕੀ ਹੈ। ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ, ਹਾਲਾਂਕਿ ਜਿਹੜੇ ਆਗੂ ਨੇ ਉਹਨਾਂ ਨੇ ਖੰਡਨ ਜ਼ਰੂਰ ਕਰ ਦਿੱਤਾ, ਪਰ ਫਿਲਹਾਲ ਸਾਡੇ ਕੋਲ ਜਾਣਕਾਰੀ ਹੈ ਕਿ ਇਹ ਸਭ ਕੁਝ ਹੋ ਰਿਹਾ ਹੈ। 20 ਦਸੰਬਰ ਨੂੰ ਮੀਟਿੰਗ ਹੁੰਦੀ ਹੈ, ਯਾਨੀ ਕਿ ਸ਼ਨੀਵਾਰ ਨੂੰ Giani Harpreet Singh ਦੇ ਵੱਲੋਂ ਉੱਥੇ ਅਸਤੀਫੇ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ। ਇਹ ਸ਼੍ਰੋਮਣੀ akali dal ਪੁਨਰ ਸੁਰਜੀਤ ਦਾ ਮੈਂ ਜ਼ਿਕਰ ਕਰ ਰਿਹਾ ਹਾਂ ਔਰ ਉਸ ਤੋਂ ਬਾਅਦ ਕੁਝ ਹੋਰ ਗ੍ਰਾਫਿਕਸ ਦਿਖਾਣਾ ਕਿ ਅੰਦਰ ਹੋਇਆ ਕੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਵੀ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਗਈ। ਹਾਲਾਂਕਿ ਵਡਾਲਾ ਖੁਦ ਸਿੱਧੇ ਤੌਰ ਦੇ ਉੱਤੇ ਨਾ ਵੀ ਨਹੀਂ ਕਰਕੇ ਗਏ ਔਰ ਗੱਲ ਨੂੰ ਥੋੜ੍ਹਾ ਘੁਮਾ ਗਏ ਜਦੋਂ ਮੇਰੀ ਗੱਲ ਹੋਈ ਸੀ ਉਹਨਾਂ ਦੇ ਨਾਲ। ਤੇ 18 ਦਸੰਬਰ ਨੂੰ ਮਨਪ੍ਰੀਤ ਇਆਲੀ ਦੇ ਵੱਲੋਂ ਸ਼੍ਰੋਮਣੀ akali dal ਪੁਨਰ ਸੁਰਜੀਤ ਦਾ ਹਿੱਸਾ ਹੋਣ ਤੋਂ ਇਨਕਾਰ ਕੀਤਾ ਗਿਆ ਸੀ। news18 ਦੇ ਨਾਲ ਗੱਲਬਾਤ ਦੇ ਵਿੱਚ ਫੋਨ ਲਾਈਨ ਦੇ ਉੱਤੇ ਆਏ ਸੀ ਮਨਪ੍ਰੀਤ ਇਆਲੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਕਿਸੇ ਵੀ ਪਾਰਟੀ ਜਾਂ ਧੜੇ ਦਾ ਫਿਲਹਾਲ ਹਿੱਸਾ ਨਹੀਂ ਹਾਂ, ਮੈਂ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਹਾਂ। ਇਹ ਉਸ ਸਮੇਂ ਬਿਆਨ ਸੀ ਜਦੋਂ 17 ਤਰੀਕ ਨੂੰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਨਤੀਜੇ ਆਉਂਦੇ ਨੇ ਤੇ ਉਸ ਨਤੀਜਿਆਂ ਦੇ ਵਿੱਚ ਮਨਪ੍ਰੀਤ ਇਆਲੀ ਆਪਣੇ ਇਲਾਕੇ ਦੇ ਵਿੱਚ ਜਿੱਤਣ 'ਚ ਕਾਮਯਾਬ ਰਹੇ ਸੀ। ਇਸ ਕਰਕੇ ਅਸੀਂ ਜੋੜਿਆ ਤੇ ਫਿਰ ਪੁੱਛਿਆ, ਸਵਾਲ ਹੋਇਆ, ਜਵਾਬ ਆਇਆ ਤੇ ਉਸ ਦੇ ਵਿੱਚ ਬਵਾਲ ਵੀ ਆਇਆ ਤੇ ਮਨਪ੍ਰੀਤ ਇਆਲੀ ਨੇ ਉਹ ਜ਼ਿਕਰ ਕਰ ਦਿੱਤਾ। ਮਨਪ੍ਰੀਤ ਇਆਲੀ ਨੇ ਕਿਹਾ ਕਿ ਮੈਂ ਸਿੱਧੇ ਤੌਰ ਦੇ ਉੱਤੇ ਨਹੀਂ ਜੁੜਿਆ ਹੋਇਆ। ਮੈਂ ਹੁਣ ਅੱਗੇ ਵਧਦਾ ਤੇ ਮਨਪ੍ਰੀਤ ਇਆਲੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਅੱਜ ਦੀ ਚਰਚਾ ਤੋਂ ਬਾਅਦ, ਮੀਟਿੰਗ ਦੇ ਵਿੱਚ ਹੋਏ ਹੰਗਾਮੇ ਤੋਂ ਬਾਅਦ, ਉਹ ਕੀ ਉਹ ਵੀ ਤੁਹਾਨੂੰ ਦੱਸਦਾ। ਤਾਂ ਉਹ ਖਬਰ ਜੁੜੀ ਹੋਈ ਹੈ, Giani Harpreet Singh ਦੇ ਅਸਤੀਫੇ ਦੀਆਂ ਚਰਚਾਵਾਂ ਦੇ ਵਿਚਾਲੇ ਮਨਪ੍ਰੀਤ ਇਆਲੀ ਨੇ ਬਿਆਨ ਦਿੱਤਾ, ਸ਼੍ਰੋਮਣੀ akali dal ਪੁਨਰ ਸੁਰਜੀਤ ਦੇ ਕਿਸੇ ਆਗੂ ਨਾਲ ਕੋਈ ਮਤਭੇਦ ਨਹੀਂ ਹੈ, ਅਜੇ ਤੱਕ ਪਾਰਟੀ ਦੀ ਕਿਸੇ ਗਤੀਵਿਧੀ ਦੇ ਵਿੱਚ ਐਕਟਿਵਲੀ ਹਿੱਸਾ ਮੈਂ ਨਹੀਂ ਲਿਆ। ਇਹ ਮਨਪ੍ਰੀਤ ਇਆਲੀ ਕਹਿ ਰਹੇ ਨੇ। ਭਰਤੀ ਕਮੇਟੀ ਦਾ ਮੈਂਬਰ ਹਾਂ, ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਤਹਿਤ ਹੀ ਮੈਂਬਰ ਹਾਂ, ਪੰਥਕ ਏਕਤਾ ਦੇ ਲਈ ਯਤਨਸ਼ੀਲ ਸੀ ਅਤੇ ਰਹਾਂਗਾ। ਪੁਨਰ ਸੁਰਜੀਤ akali dal ਦੇ ਕਿਸੇ ਵੀ ਆਗੂ ਨਾਲ ਮੇਰਾ ਮਤਭੇਦ ਨਹੀਂ ਹੈ। ਇੱਕ ਵਾਰੀ ਸਕਰੀਨ ਦੇ ਉੱਤੇ ਜੇਕਰ ਉਹਨਾਂ ਦਾ ਟਵੀਟ ਦਿਖਾ ਸਕੀਏ ਜਾਂ ਚਲਾ ਸਕੀਏ, ਠੀਕ ਹੈ, ਥੋੜ੍ਹਾ ਜਿਹਾ ਸਟਿਲ ਕਰ ਦਿਓ, ਮੈਂ ਪੜ੍ਹ ਕੇ ਆਪਣੇ ਦਰਸ਼ਕਾਂ ਤੱਕ ਪਹੁੰਚਾਉਣਾ ਚਾਹ ਰਿਹਾ ਕਿ ਇੱਥੇ ਰੁਕ ਜਾਵੇ। ਉਹਨਾਂ ਨੇ ਜਿਹੜਾ ਬਿਆਨ ਲਿਖਿਆ ਨਾ ਮਨਪ੍ਰੀਤ ਇਆਲੀ ਨੇ, ਤੁਸੀਂ ਬਹੁਤ ਧਿਆਨ ਦੇ ਨਾਲ ਸੁਣਿਓ ਔਰ ਇਸ ਨੂੰ ਸਮਝਿਓ ਕਿ ਇਸ ਬਿਆਨ ਦਾ ਅਰਥ ਕੀ ਹੈ ਔਰ ਬਿਆਨ ਦਾ ਮਤਲਬ ਕੀ ਹੈ। ਦਰਅਸਲ ਮਨਪ੍ਰੀਤ ਇਆਲੀ ਨੇ, ਅਸੀਂ ਜਦੋਂ ਇਹ ਖਬਰ ਸੋਰਸਿਸ ਦੇ ਹਵਾਲੇ ਤੋਂ ਬ੍ਰੇਕ ਕੀਤੀ ਕਿ Giani Harpreet Singh ਬਿਆਨਬਾਜ਼ੀ ਤੋਂ ਖਫਾ ਨੇ ਔਰ ਸਪੈਸ਼ਲੀ ਮਨਪ੍ਰੀਤ ਇਆਲੀ ਦੇ ਨਾਲ ਹੀ ਜੋੜ ਕੇ ਉਸ ਨੂੰ ਦੇਖਿਆ ਗਿਆ ਕਿ ਮਨਪ੍ਰੀਤ ਇਆਲੀ ਨੇ ਸਟੇਟਮੈਂਟ ਦਿੱਤੀ ਤਾਂ ਉਸ ਕਰਕੇ ਉਸ ਦੇ ਨਾਲ ਜੁੜਿਆ ਹੋਇਆ ਸੀ, ਤਾਂ ਫਿਰ ਉਹ ਖਬਰ ਨਸ਼ਰ ਹੋਣ ਦੇ ਕੁਝ ਮਿੰਟਾਂ ਬਾਅਦ ਹੀ ਮਨਪ੍ਰੀਤ ਇਆਲੀ ਨੇ ਜਿਹੜਾ ਉਹ ਟਵੀਟ ਕਰ ਦਿੱਤਾ। ਉਹਨਾਂ ਨੇ ਕੀ ਲਿਖਿਆ? ਪੁਨਰ ਸੁਰਜੀਤ akali dal ਦੇ ਕਿਸੇ ਵੀ ਆਗੂ ਦੇ ਨਾਲ ਮੇਰਾ ਕੋਈ ਵੀ ਮਤਭੇਦ ਨਹੀਂ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੀ ਜਿੱਤ ਤੋਂ ਬਾਅਦ ਦਿੱਤੇ ਬਿਆਨ ਦਾ ਮਤਲਬ ਇਹ ਸੀ ਕਿ ਅੱਜ ਤੱਕ ਪੁਨਰ ਸੁਰਜੀਤ akali dal ਪਾਰਟੀ ਦੀ ਕਿਸੇ ਵੀ ਗਤੀਵਿਧੀ ਦੇ ਵਿੱਚ ਫਿਲਹਾਲ ਐਕਟਿਵਲੀ ਹਿੱਸਾ ਨਹੀਂ ਲਿਆ, ਪਰੰਤੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਮੁਤਾਬਕ, ਭਾਵਨਾ ਅਨੁਸਾਰ ਭਰਤੀ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਪੰਥਕ ਏਕਤਾ ਦੇ ਲਈ ਯਤਨਸ਼ੀਲ ਸੀ ਤੇ ਰਹਾਂਗਾ। ਹੁਣ ਇਸ ਪੂਰੇ ਬਿਆਨ ਦੇ ਵਿੱਚ ਤੁਸੀਂ ਇਹ ਗੱਲ ਸਮਝੋ ਕਿ ਮਨਪ੍ਰੀਤ ਇਆਲੀ ਨੇ ਕਿਤੇ ਇਹ ਨਹੀਂ ਕਿਹਾ ਕਿ ਮੈਂ ਪੁਨਰ ਸੁਰਜੀਤ ਦਲ ਦੇ ਨਾਲ ਡਟ ਕੇ ਖੜਾ ਹੋਇਆ। ਹੁਣ ਜਿਹੜੇ ਕਹਿਣ ਵਾਲੇ ਇਹ ਵੀ ਕਹਿਣਗੇ ਜਾਂ ਮਨਪ੍ਰੀਤ ਇਆਲੀ ਇਹ ਵੀ ਕਹਿਣਗੇ ਕਿ ਇਹਦੇ ਵਿੱਚ ਇਹ ਵੀ ਨਹੀਂ ਲਿਖਿਆ ਕਿ ਮੈਂ ਪੁਨਰ ਸੁਰਜੀਤ ਧੜੇ ਦੇ ਨਾਲ ਖੜਾ ਨਹੀਂ ਹਾਂ। ਦੇਖੋ, ਪੁਨਰ ਸੁਰਜੀਤ ਧੜਾ ਚਾਹੇ ਤਰਨਤਾਰਨ ਦੀ ਬਾਈਪੋਲ ਹੋਵੇ ਜਾਂ ਫਿਰ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਹੋਣ, ਇਹਦਾ ਇੱਕ ਹੋਰ ਮਤਲਬ ਸਮਝੋ। ਮਨਪ੍ਰੀਤ ਇਆਲੀ ਤੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਉਹਨਾਂ ਦੇ ਇਲਾਕੇ ਦੇ ਵਿੱਚ ਉਹਨਾਂ ਦੇ ਉਮੀਦਵਾਰ ਜਿਹੜੇ ਮਨਪ੍ਰੀਤ ਇਆਲੀ ਵੱਲੋਂ ਸਪੋਰਟਡ ਸੀ, ਉਹ ਜਿੱਤੇ। ਤਾਂ ਇਹ ਮਤਲਬ ਇਹ ਸਮਝਿਆ ਜਾਵੇ ਕਿ ਮਨਪ੍ਰੀਤ ਇਆਲੀ ਨੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਣੇ ਉਮੀਦਵਾਰਾਂ ਦਾ ਸਮਰਥਨ ਕੀਤਾ, ਪੁਨਰ ਸੁਰਜੀਤ ਦਲ ਜਾਂ ਪੁਨਰ ਸੁਰਜੀਤ ਧੜੇ ਦੇ ਉਮੀਦਵਾਰ ਨਾ ਸਮਝਿਆ ਜਾਵੇ ਉਸ ਨੂੰ। ਉਹ ਲਿਖ ਰਹੇ ਨੇ ਨਾ ਕਿ akali dal ਪਾਰਟੀ ਦੀ, ਪੁਨਰ ਸੁਰਜੀਤ akali dal ਪਾਰਟੀ ਦੀ ਕਿਸੇ ਵੀ ਗਤੀਵਿਧੀ ਦੇ ਵਿੱਚ ਐਕਟਿਵਲੀ, ਫਿਲਹਾਲ ਐਕਟਿਵ ਹਿੱਸਾ ਨਹੀਂ ਲਿਆ। ਤੇ ਇਹਦਾ ਮਤਲਬ ਕੀ ਹੋਇਆ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਜੇਕਰ ਉਹਨਾਂ ਨੇ ਕਿਸੇ ਦੀ ਸਪੋਰਟ ਕੀਤੀ ਤਾਂ ਉਹ ਪੁਨਰ ਸੁਰਜੀਤ ਦੀ ਨਹੀਂ ਹੈ, ਉਹਨਾਂ ਦੇ ਆਪਣੇ ਜਿਹੜੇ ਸਾਥੀ ਨੇ ਜਾਂ ਉਹਨਾਂ ਦੇ ਜਿਹੜੇ ਨਾਲ ਦੇ ਆਗੂ ਨੇ ਉਹਨਾਂ ਦੀ ਸਪੋਰਟ ਕੀਤੀ। ਖੈਰ, ਕੁੱਲ ਮਿਲਾ ਕੇ ਸਿਆਸਤ ਹੈ, ਬਹੁਤ ਕੁਝ ਹੁੰਦਾ ਹੈ ਸਿਆਸਤ ਦੇ ਵਿੱਚ, ਹਰ ਬਿਆਨ ਨੂੰ ਵੱਖ-ਵੱਖ ਤਰੀਕੇ ਨਾਲ ਦੇਖਿਆ ਔਰ ਸਮਝਿਆ ਜਾ ਸਕਦਾ ਹੈ। ਉਹਨਾਂ ਦੇ ਵਿੱਚੋਂ ਇੱਕ ਇਹ ਬਿਆਨ ਵੀ ਹੈ। ਖੈਰ, ਦੇਖਣਾ ਹੋਏਗਾ ਕਿ ਅੱਗੇ ਕੀ ਹੁੰਦਾ। ਮੈਂ ਅੱਗੇ ਵਧਦਾ, ਅਗਲੀ ਖਬਰ ਦਾ ਰੁਖ ਕਰਦਾ। ਅਗਲੀ ਖਬਰ ਹੈ ਸਾਡੇ ਕੋਲ ਲੁਧਿਆਣਾ ਤੋਂ।